ਹਾਂਜੀ, ਹੋ ਗਈ ਆ ਤਰੀਕ ਨੌ ਤੇ ਦਿਨ ਹੋ ਗਿਆ ਜੀ ਅੱਜ ਸ਼ੁੱਕਰਵਾਰ। ਤੇ ਹਾਂਜੀ, ਬੈਠੇ ਆ।
ਹਾਂ, ਗੱਲ ਸੁਣ।
ਗਾਈ ਨਾਲ ਗੱਲਾਂ ਕਰੀ ਜਾਂਦੇ ਆ।
ਅੱਜ ਤੋਂ ਨਾ ਤੂੰ ਮੇਰੀ ਆ ਤੇ ਮੈਂ ਤੇਰਾ ਆ, ਕਿਸੇ ਦੀ ਨੀ ਸੁਣਨੀ ਹੈਗੀ ਤੇ ਨਾ ਇਹਦੀ ਸੁਣਨੀ ਆ।
ਲਾਗੇ ਵਾਲੀ ਦੀ।
ਤੇ ਬੜੇ ਚਿਰ ਬਾਅਦ ਆਪਾਂ ਮਿਲੇ ਆ ਤੇ ਠੀਕ ਹੈ ਨਾ, ਆਪਣਾ ਆਪਾਂ ਦੋ ਨਹੀਂ, ਆਪਾਂ ਇੱਕ ਆ।
ਵਿਛੜੇ ਸੀਗੇ।
ਤੇ ਆਪਣਾ ਉਹ ਇੱਕ ਆਪਣਾ ਇੱਕ ਚੁੱਲ੍ਹਾ ਆ, ਉਹ ਚੁੱਲ੍ਹਾ ਬਣਦਾ ਪਿਆ ਆਪਣਾ ਉੱਧਰ, ਤੇ ਆਹ ਖੁਰਲੀ ਵੀ ਆਪਣੀ ਇੱਕ ਹੀ ਆ। ਤੇ ਤੂੰ ਅੱਜ ਤੋਂ ਬਾਅਦ ਨਾ ਕਿਸੇ ਦੀ ਨਹੀਂ ਮੰਨਣੀ ਕੋਈ, ਤੂੰ ਜੋ ਮਰਜ਼ੀ ਕਵੇ, ਪਰ ਆ ਵੀ ਕਵੇ ਤੂੰ ਇਹਦੀ ਨਹੀਂ ਮੰਨਣੀ ਹੈਗੀ। ਤੇ ਆਪਾਂ ਦੋਵੇਂ ਇੱਕ ਆ, ਇਕੱਠੇ ਆ, ਇੱਕ ਇੱਕ ਚੁੱਲ੍ਹਾ ਆਪਣਾ।
ਇੱਕ ਚੁੱਲ੍ਹਾ ਆਪਣਾ।
ਤੇ ਕਿਸੇ ਦੀ ਸੁਣਨੀ ਜਾਣਾ, ਪੱਠੇ ਖਾਈ ਜਾਣੇ ਤੂੰ, ਪਾਈ ਜਾਣੇ ਤੂੰ ਖਾਈ ਜਾਣੇ ਆ, ਤੇ ਬਸ ਤੂੰ ਘਬਰਾਉਣਾ ਨਹੀਂ ਕਿਸੇ ਗੱਲ ਤੋਂ।
ਤੂੰ ਸਾਡੀ, ਅਸੀਂ ਤੇਰੇ ਆ।
ਤੂੰ ਸਾਡੀ, ਅਸੀਂ ਤੇਰੇ ਆ। ਤੇ ਸ਼ਾਬਾਸ਼ ਹੈ। ਬਸ ਤੂੰ ਪੱਠੇ ਖਾਈ ਜਾਣੇ, ਸੁਣਨੀ ਨਹੀਂ ਕਿਸੇ ਦੀ।
ਗਊ ਮਾਤਾ।
ਆਹ ਤੈਨੂੰ ਜੋ ਮਰਜ਼ੀ ਕਵੇ, ਇਹਦੀ ਵੀ ਸੁਣਨੀ।
ਆਂਢ ਗੁਆਂਢ ਕਿਸੇ ਦੀ ਵੀ ਨਹੀਂ ਹੈ ਨਾ।
ਤੇ ਤੂੰ ਬਸ ਗੱਲ ਖਤਮ ਹੈ। ਆਪਣਾ ਇੱਕ ਆਪਣਾ ਆਪਣੀ ਇੱਕ ਖੁਰਲੀ ਆ, ਆਪਾਂ ਇੱਕ ਖੁਰਲੀ ਤੇ ਰਹਿਣਾ ਆ, ਕਿਸੇ ਦੀ ਸੁਣਨੀ ਆਪਾਂ।
ਵ ਵਧੀਆ ਵਧੀਆ, ਰੱਬ ਦੁੱਧ ਪੁੱਤ ਸਾਰਿਆਂ ਨੂੰ ਦੇਵੇ ਹਨਾ।
ਆ ਜਿਹੜੀ ਆ ਇਹ ਲੜਾਈ ਦਾ ਘਰ ਆ, ਇਹਦੀ ਨਾ ਸੁਣੀ,
ਸਵੇਰ ਦਾ ਵੇਲਾ। ਇਹ ਚੰਗੀ ਹੈ ਵਿਚਾਰੀ, ਪਰ ਉੱਪਰੇ ਨੂੰ ਖੜੇ ਨਹੀਂ ਹੋਣ ਦਿੰਦੀ, ਇਹ ਮੈਸੇਜ ਸਭ ਨੂੰ ਪੈਂਦੀ ਬਹੁਤ ਆ ਇਹ।
ਇਹ ਲਾ ਕੇ ਤਮਾਸ਼ਾ ਦੇਖਦੀ ਆ, ਇਹਦੇ ਪਿੱਛੇ ਨਾ ਜਾਇਆ ਕਰ, ਤੈਨੂੰ ਹਰੇਕ ਚੀਜ਼ ਖਾਣ ਨੂੰ ਮਿਲੂਗੀ।
ਇਹਦੇ ਗੱਲਾਂ 'ਚ ਨਹੀਂ ਆਉਣਾ ਹੈਗਾ।
ਬਸ ਅੱਜ ਤੋਂ ਤੂੰ ਮੇ- ਮੇਰੀ ਆ ਤੇ ਮੈਂ ਤੇਰਾ ਆ, ਖੁਰਲੀ ਆਪਣੀ ਇੱਕ ਆ।
ਪਤੀਲਾ ਹੀ ਭਰ ਕੇ ਰੱਖ ਲਿਆ। ਨਹੀਂ, ਗੱਲ ਸੁਣੋ, ਦਲੀਏ ਦਾ ਪਤੀਲਾ ਬਣਾ ਕੇ ਰੱਖ ਲਿਆ ਆਪਾਂ।
ਬਸ ਤੈਨੂੰ ਸਭ ਕੁਝ ਮਿਲ ਜਾਣਾ, ਮਿੱਠਾ ਕੌੜਾ ਕਸਹਿਰਾ ਸਭ ਤੋਂ ਮਿਲ ਜਾਣਾ ਤੈਨੂੰ, ਤੂੰ ਟੈਨਸ਼ਨ ਨਾ।
ਦੂਏ ਟਾਈਮ ਵਿੱਚ ਘੇ ਪਾ ਲਿਆ, ਖੰਡ ਪਾ ਲਈ, ਸਾਰਾ ਕੁਛ ਪਾ ਲਿਆ।
ਚੱਲ ਠੀਕ।
ਤੇ ਆ ਦੇਖੋ ਜੀ ਚੁੱਲ੍ਹਾ ਵਿਚਾਰਾ।
ਉਹ ਬੱਲੇ, ਉਹ ਗਰਲਾਲ ਦੇ ਇੱਥੇ ਸ- ਲਸਣ ਲਾ ਦੇ।
ਲਸਣ ਲਾ ਦੇ, ਆਲੂ ਬੰਡੇ ਤੇ ਦਲੀਆ ਵੀ ਬਣਾ ਕੇ ਰੱਖ ਲਿਆ ਅਸੀਂ ਦੂਏ ਟਾਈਮ।
ਕੀ ਕਹਿੰਦਾ ਮੈਂ? ਕੀ ਕਹਿੰਦਾ ਕਹਿੰਦਾ ਕੀ ਕਹਿੰਦਾ ਹੁਣ?
ਮੈਂ ਕਈ ਖੋਲ ਦੀ ਰਕਮ
ਆ ਦੇਖੋ ਜੀ, ਘੇ ਵਿੱਚ ਪਾ ਲਿਆ ਇਹਦੇ ਤੇ ਘਿਓ ਤਰਦਾ ਨਾ, ਉੱਪਰ ਖੰਡ ਪਾ ਲਈ ਆ ਤੇ ਜੋ ਨਾ ਸੋ ਵਿੱਚ ਪਾਤਾ ਇਹਦੇ।
ਆਹੋ ਇੱਥੇ ਹੈਂ
ਦੂਏ ਟਾਈਮ ਹੁਣ ਦਲੀਆ ਪਾਉਣਾ ਆ ਗਾਈ ਨੂੰ।
ਪੈਸਾ ਕੋਲੇ ਉਰੇ ਉਰੇ ਉਰੇ
ਤੇ ਅੱਜ ਪਕਾਵਾਂਗੇ ਆਲੂ ਵਾਲੇ ਪਰੌਂਠੇ। ਦੇਖੋ ਕਿੱਦਾਂ ਖਲਾਰਾ ਪਾਇਆ ਮੈਂ। ਤੇ ਉਧਰ ਹੁਣ ਫਰਸ਼ ਪੈਣ ਲੱਗੀ ਆ
ਇਹ ਆਪ ਥੋੜ੍ਹਾ ਜਿਹਾ ਕਰਦੇ
ਤੇ ਚੌਂਕਾ ਚੁੱਲ੍ਹਾ ਹੋਣਾ ਤਿਆਰ।
ਕੀ ਕਰਦੇ ਗੋਡੀ ਟਿੱਕੀ ਹੋਵੇ ਤੇ ਇੱਥੇ ਜੀ
ਕਰੋ ਗੋਡੀਆਂ ਨੂੰ ਨਾ ਪਰੇ ਹੋ ਮਾੜਾ ਜਿਹਾ। ਲਓ ਜੀ, ਫਰਸ਼ ਪੈਣੀ ਆ ਤੇ ਕੰਮ ਚੱਲਦਾ ਪੂਰਾ ਜ਼ੋਰਾਂ ਤੇ। ਤੇ ਕੱਲ੍ਹ ਕਿੰਨੀ ਜਣੀਆਂ ਮੇਰੀਆਂ ਆਂਟੀਆਂ, ਭੈਣਾਂ, ਭਰਜਾਈਆਂ ਸਾਰੀਆਂ ਦੇਖਣ ਆਈਆਂ, ਬੜੀਆਂ ਖੁਸ਼ ਹੋਈਆਂ ਚੌਂਕਾ ਚੁੱਲ੍ਹਾ ਦੇਖ ਕੇ ਹੈ ਨਾ, ਵੀ ਬਹੁਤ ਵਧੀਆ ਹੈ।
ਕੰਧ ਦੇ ਲਾਗੇ ਨਿਕਲਦੇ, ਕੰਧ ਦੇ ਲਾਗੇ ਲੱਗਦੀ ਆਪਾਂ ਪੱਟਿਆ ਨਾ।
ਤੇ ਆਪਾਂ ਨੂੰ ਪਿਛਲਾ ਟਾਈਮ ਪੁਰਾਣਾ ਚੇਤੇ ਆ ਜਾਂਦਾ,
ਆਹ ਆ, ਆਹ ਚੱਕਣਾ ਇਹਨਾਂ।
ਚੱਕ ਸਿੱਟਾਂ ਬਾਹਰ ਨੂੰ।
ਚੁੱਲ੍ਹੇ ਮੂਹਰੇ ਬਹਿ ਕੇ ਰੋਟੀ ਪਾਣੀ ਖਾਣਾ।
ਆਹ ਇਹਨਾਂ ਗੋਡੀ ਕਰ ਲੈਣਾ।
ਕੋਟ ਤਾਂ ਹੋ ਗਿਆ ਕਿ ਸਿੱਟਾਂ ਕਿੱਥੇ ਨੂੰ ਹੁਣ?
ਇੱਥੇ ਛੱਡ ਦੇ।
ਤੇ ਬੱਦਲ ਜਿਹਾ ਜਦੋਂ ਹੋਇਆ, ਪਰ ਠੰਡੀ ਠੰਡੀ ਹਵਾ ਚੱਲਣ ਡਈ ਆ।
ਪਹਿਲ ਪਹਿਲ ਕੇ ਰੁੜੇ ਆ।
ਕਿਤੇ ਮੀਂਹ ਪੈ ਗਿਆ ਲੱਗਦਾ ਲਾਗੇ ਛਾਗੇ ਕਿਤੇ ਦੂਰ। ਬਹੁਤ ਮਿੱਟੀ ਨਿਕਲੀ ਵਿੱਚੋਂ ਇਹਦੇ।
ਆਪਾਂ ਸਿੱਧੀ ਮਿੱਟੀ।
ਹਾਂ, ਆਹ ਰੋੜੇ ਜਿੰਨੇ ਵੀ ਨੱਪ ਨੁੱਪ ਦੇਣੇ ਵਿੱਚ ਹੀ ਇਹਦੇ
ਹੂੰ।
ਰੋੜੇ। ਰੇੜੇ ਦੀ ਇੱਧਰ ਨੂੰ ਇੱਧਰ ਆਊਗੀ ਬਾਹਰਲੇ ਪਾਸੇ ਹੈ ਨਾ। ਹੂੰ।
ਜਾਂ ਉਹਨੂੰ ਕਰਨਾ ਤਾਂ ਉੱਧਰ ਕਰ।
ਨਹੀਂ ਨਹੀਂ, ਇੱਧਰ ਹੀ ਕਰਾਂਗੇ। ਬਹੁਤ ਜਦੋਂ ਸਵਾਰਿਆ ਹੈਗਾ ਬਹੁਤ ਸੋਹਣਾ ਲੱਗਣ ਲੱਗ ਪੈਣਾ, ਹੋਰ ਵੱਡਾ ਵੱਡਾ ਲੱਗਣ ਲੱਗ ਪੈਣਾ। ਹੁਣ ਤਾਂ ਵੈਸੇ ਛੋਟਾ ਜਿਹਾ ਲੱਗਣ ਡਿਆ ਆ। ਚਲੋ ਕਰੋ ਸਵਾਰਾ। ਹਾਂਜੀ, ਇੱਧਰ ਹੁਣ ਬਣ ਗਏ ਪਰੌਂਠੇ, ਸਾਰਿਆਂ ਨੇ ਖਾ ਲਿਆ ਤੇ ਹੁਣ ਮੇਰੀ ਵਾਰੀ। ਤੇ ਦੇਖੋ ਜੀ, ਦੋ ਪਰੌਂਠੇ ਤੇ ਦੋ ਰੋਟੀਆਂ ਜਿੱਦਾਂ ਪਾਏ, ਆਲੂ ਵਾਹਵਾ ਪੈ ਜਾਂਦੇ ਵਾਧੂ ਖੁੱਲ੍ਹੇ, ਤੇ ਦਹੀਂ ਦੀ ਕੌਲੀ ਤੇ ਲੱਸੀ ਦਾ ਵੱਡਾ ਗਲਾਸ। ਇਹ ਗਲਾਸ ਇੱਕ ਵਾਰੀ ਜਿੱਦਾਂ ਕਹਿ ਲਓ ਵੀ ਲੱਸੀ ਜਾਂ ਪਾਣੀ ਪਾ ਲਓ, ਮੁੜ ਕੇ ਲੈਣ ਦੀ ਲੋੜ ਨਹੀਂ ਹੁੰਦੀ ਹੈਗੀ। ਤਾਂ ਨਾਲ ਮੱਖਣੀ ਜਿਹਨੂੰ ਕਹਿੰਦੇ ਮੱਖਣ, ਇਹ ਹੁਣ ਪਰੌਂਠੇ 'ਤੇ ਰੱਖ ਕੇ ਖਾਣਾ ਬਹੁਤ ਟੇਸਟੀ ਲੱਗੂਗਾ ਤੇ ਪਰੌਂਠਾ ਇੱਕਦਮ ਵਧੀਆ ਹੋ ਜਾਣਾ ਆ। ਤੇ ਚਲੋ ਜੀ, ਮੈਂ ਖਾ ਲਵਾਂ, ਮੈਨੂੰ ਬੜੀ ਲੱਗੀ ਹੈ ਭੁੱਖ। ਤੇ ਚਲੋ ਜੀ, ਠੀਕ ਆ। ਲਓ ਜੀ, ਪਰੌਂਠੇ ਖਾ ਕੇ ਤੇ ਵਧੀਆ ਕਰਕੇ
ਕਿਹੜੇ ਫੋਨ ਨਹੀਂ ਖਾਧੇ ਆ ਭੈਣ ਚੋਦ, ਰੋਜ਼ ਆਲੂ ਨਾ ਵਿੱਚ ਮਿਰਚ ਨਾ ਹੋਰ।
ਮਿਰਚ ਪਾਈ ਸੀਗੀ ਮੈਂ। ਤਾਂ ਦੇਖੋ ਗਿਆਰਾਂ ਵਜੇ ਵਾਲੀ ਵਾਲੀ ਲੈਣ ਦੀ ਚਾਹ ਬਣਾ ਕੇ ਹੁਣ ਮੈਂ। ਤੇ ਬਾਬਾ ਜੀ ਪਹਿਲਾਂ ਚਾਹ ਪੀ ਲੈਂਦੇ ਤੇ ਵਧੀਆ ਸੀ, ਕਹਿੰਦਾ ਮੱਖੀ ਮੁੱਖੀ ਨਾ ਮਰ ਜਾਵੇ। ਤੇ ਆ ਦੇਖੋ ਜੀ, ਹੁਣ ਪਲਾਸਟਰ ਹੋਣ ਡਿਆ ਚੌਂਕਾ। ਚੌਂਕਾ ਬਣ ਗਿਆ ਤਾਂ ਹਜੇ ਚੁੱਲ੍ਹਾ ਬਣਨਾ। ਅੱਛਾ, ਰੋੜੇ ਲਾਤੇ ਨਾ, ਚਲੋ ਵਧੀਆ ਹੋ ਗਿਆ। ਰੋੜੇ ਲਾ ਕੇ ਤਾਂ ਨਾ ਕਾਫੀ ਉਹਦਾ ਖਾਰਾ ਖਤਮ ਹੋ ਗਿਆ ਇੱਧਰ ਰੋੜਿਆਂ ਦਾ ਨਾ, ਰੋੜੇ ਕਾਫੀ ਲੱਗ ਗਏ ਆ।
ਹੂੰ। ਆਹ।
ਠੀਕ ਆ, ਪ੍ਰੈਸ ਕਰਕੇ ਫੇਰ ਹੁਣ ਫਰਸ਼ ਪਾਉਂਗੇ ਬਾਅਦ ਚੋਂ, ਹਨਾ?
ਆਹੋ, ਤੇ ਆਲੇ ਦੁਆਲੇ ਕਰਕੇ ਨਾ ਇੱਦਾਂ ਤੇ ਵਿੱਚ ਪਾ ਦਾਂ।
ਹਾਂਜੀ, ਠੀਕ ਹੈ, ਠੀਕ ਹੈ, ਸਾਰਾ ਹੀ ਕਰਕੇ ਹੈ ਨਾ। ਤੇ ਬਾਹਰੋਂ ਵੀ ਕਰੋਗੇ ਨਾ? ਬਾਹਰੋਂ ਵੀ ਕਰਦੇ ਹੋ?
ਹੂੰ।
ਬਾਹਰੋਂ ਵੀ ਮੈਂ ਕਿਹਾ ਪਲਾਸਟਰ ਕਰੋਗੇ?
ਆ ਬਾਹਰੋਂ ਕਰਨਾ।
ਅੰਦਰੋਂ ਕਰਕੇ, ਬਾਹਰੋਂ ਕਰਕੇ ਫੇਰ ਫਰਸ਼ ਦੀ ਵਾਰੀ ਆਊਗੀ। ਬਹੁਤ ਮਿਹਨਤ ਲੱਗਦੀ ਨਿੱਕੀ ਨਿੱਕੀ ਚੀਜ਼ਾਂ 'ਤੇ ਨਾ, ਬਹੁਤ ਮਿਹਨਤ ਆਉਂਦੀ ਆ। ਚਾਹ ਪੀ ਲੈਂਦੇ ਤਾਂ ਵਧੀਆ। ਲਿਆਵਾਂ ਚ ਪਾ ਕੇ ਚਾਹ?
ਆ ਲੈ।
ਹਾਂ,
ਆ ਜਾ ਕੇ ਥੱਲੇ ਜਾ ਕੇ।
ਕੀ ਕਹਿੰਦੇ?
ਥੱਲੇ ਦੇ ਜਾ।
ਮਸਾਲਾ ਲਾ ਦੇ। ਹਾਂਜੀ, ਚਾਹ ਤਾਂ ਹੁਣ ਸਾਰਿਆਂ ਨੇ ਪੀ ਲਈ ਆ ਤੇ ਹੁਣ ਹੋ ਗਿਆ ਕੰਮ ਸਟਾਰਟ ਫਿਰ। ਤੇ ਸਾਢੇ ਗਿਆਰਾਂ ਵਜੇ ਦਾ ਹੋ ਗਿਆ ਟਾਈਮ। ਦੇਖੋ, ਅੱਜ ਹੈਗੀ ਨੌ ਤਰੀਕ ਤੇ ਨੌ ਮਈ। ਇਹ ਨੌ ਮਈ ਦਿਨ ਸਾਨੂੰ ਨਾ ਭੁੱਲਣ ਵਾਲਾ ਦਿਨ ਆ, ਕਿਉਂ ਡੈਡੀ ਸਾਨੂੰ ਦੂਰ ਗਏ ਛੱਡ ਕੇ, ਤੇ ਇੱਕ ਸਾਲ ਹੋ ਗਏ ਇਹਨਾਂ ਨੂੰ ਗਿਆ ਨੂੰ। ਤੇ ਪਿਛਲੇ ਸਾਲ ਗਏ ਤੇ ਸਦੀਵੀ ਵਿਛੋੜਾ ਸਾਨੂੰ ਦੇ ਗਿਆ ਜੀ।
ਮੈਂ ਲਾ ਲੈਂਦਾ ਬਸ।
ਚਲੋ ਖੈਰ, ਸਾਰੇ ਦੁਖੀ ਇਸ ਸੰਸਾਰ ਦੇ, ਨਾਨਕ ਦੁਖੀਆ ਸਭ ਸੰਸਾਰ ਹੈ ਨਾ। ਤੇ ਬੜਾ ਹੀ ਮਨ ਖਰਾਬ ਹੁੰਦਾ ਉਹਨਾਂ ਨੂੰ ਚੇਤੇ ਕਰਕੇ ਵੀ ਪਿਛਲੇ ਸਾਲ ਵੀ ਨਵੇਂ ਦਾਣੇ ਕਰਮਾਂ 'ਚ ਹੋਏ ਤਾਂ ਨਾ ਹੀ ਹੁਣ, ਤੇ ਜਿਹੜੇ ਨਵੇਂ ਦਾਣੇ ਵੀ ਕਿਸੇ ਕਰਮਾਂ ਵਾਲੇ ਨੂੰ, ਜਿੱਦਾਂ ਕਹਿ ਲਓ, ਕਰਮਾਂ 'ਚ ਹੁੰਦੇ ਫੇਰ ਹੀ ਮਿਲਦੇ ਆ। ਤੇ ਗਏ ਦੀ ਘਾਟ ਤਾਂ ਨਹੀਂ ਪੂਰੀ ਹੁੰਦੀ ਹੈਗੀ, ਤੇ ਜੋ ਵਾਹਿਗੁਰੂ ਦਾ ਭਾਣਾ ਮੰਨਣਾ ਪੈਂਦਾ ਆ, ਜੋ ਉਹਨੂੰ ਚੰਗਾ ਲੱਗਦਾ ਹੈ ਨਾ ਜੀ, ਤੇ ਪਰਮਾਤਮਾ ਨੂੰ ਜੋ ਮਨਜ਼ੂਰ ਹੁੰਦਾ ਆ।
ਇਲਾਜ ਉਹਨਾਂ ਕੋਈ ਜਦ ਕੋਈ ਡਾਕਟਰ ਦੇ ਬਸ ਕੇ ਹਾਂ
ਤੇ ਬਾਕੀ ਇਹ ਗੱਲ ਆ ਵੀ ਚਲੋ ਖੈਰ ਜਾਣਾ ਤਾਂ ਸਾਰਿਆਂ ਨੇ, ਪਰ ਘਾਟ ਬੰਦੇ ਦੀ ਪੂਰੀ ਨਹੀਂ ਹੁੰਦੀ ਹੈ ਕਦੀ ਵੀ, ਹੈ ਨਾ। ਕਿਉਂ ਦਸ ਪੰਦਰਾਂ ਸੋਲਾਂ ਸਾਲ ਜਾਣੀ ਵਿੱਚ ਰਹੇ ਆ ਮੇਰੇ, ਤੇ ਬਹੁਤ ਵਧੀਆ ਟਾਈਮ ਲੰਘਿਆ, ਪਤਾ ਲੱਗਾ ਨਹੀਂ ਕਿੱਦਾਂ ਟਾਈਮ ਪਾਸ ਹੋ ਗਿਆ, ਹੈ ਨਾ।
ਇਹ ਕਹਿੰਦਾ
ਤੇ ਕਦੇ ਲੜ ਪੈਣਾ, ਕਦੇ ਬੋਲ ਪੈਣਾ, ਚਲੋ ਖੈਰ ਘਰੋਂ ਘਰੀ ਹੁੰਦਾ ਹੀ ਹੈ ਨਾ ਇਹ। ਤੇ ਬਹੁਤ ਵਧੀਆ ਟਾਈਮ ਲੰਘਿਆ। ਤੇ ਇਨਸਾਨ ਦੀ ਜਿਹੜੀ ਲੋੜ ਹੁੰਦੀ ਹੈ ਉਹ ਸਦਾ ਹੀ ਹੁੰਦੀ ਹੈ ਨਾ, ਚਾਹੇ ਉਹ ਜਵਾਨ ਹੋਵੇ, ਚਾਹੇ ਉਹ ਬਜ਼ੁਰਗ ਹੋਵੇ, ਹੈ ਨਾ। ਤੇ ਅੱਜ ਦਾ ਦਿਨ ਸਾਡੇ ਲਈ ਨਾ ਭੁੱਲਣ ਵਾਲਾ ਦਿਨ ਆ, ਤੇ ਨੌ ਮਈ ਹੋ ਗਈ ਅੱਜ ਹੀ। ਚਲੋ ਖੈਰ, ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ, ਆਪਣੇ ਚਰਨਾਂ ਚਰਨਾਂ ਦੇ ਨਾਲ ਲਾਉਣ ਉਹਨਾਂ ਦੀ ਰੂਹ ਨੂੰ, ਹੈ ਨਾ। ਤੇ ਸਾਨੂੰ ਭੁੱਲਦਾ ਤਾਂ ਨਹੀਂ ਘਰ ਦਾ, ਜਿੱਦਾਂ ਕਹਿ ਲਓ ਮੈਂਬਰ, ਹੈ ਨਾ। ਚਲੋ ਖੈਰ, ਚਲੋ ਚਲੀ ਦਾ ਮੇਲਾ ਜੀ ਇੱਥੇ, ਹੈ ਨਾ।
ਮਤਲਬ ਹੱਥ ਟੁੱਟਦੇ ਹੁੰਦੇ ਆ।
ਸੋ ਇੱਦਾਂ
ਦਾਣਾ ਦਾਣਾ
ਚਲੋ ਚਲੀ ਦਾ ਮੇਲਾ।
ਇਹਦੇ ਕੀ ਲਿਖਿਆ?
ਪਰਾਂ ਰਹਿ ਪਰਾਂ।
ਨਹੀਂ ਮੈਂ ਮੇਰੀ ਬਾੜੀ ਕੀ ਲਿਖਿਆ?
ਲਾਲ ਸੀਮੈਂਟ ਕੱਚੇ ਲਾ ਦੇ।
ਨੋ, ਓਏ ਉਂਗਲਾਂ ਲਿਖਿਆ ਕਿੱਥੇ ਜਾਂਦਾ ਆ।
ਮੰਮੀ ਨੇ ਲਿਖਿਆ ਦੇਖੇ।
ਇਹ ਇਹ ਦੂਜਾ ਮੋਟਾ ਕਰ ਲੈ ਮਾੜਿਆ।
ਇਹਨੂੰ ਇਹ ਤਰੀਕਾ ਨੂੰ
ਮੈਂ ਕੀ ਲਿਖਿਆ?
ਇਧਰ ਆ ਭਾਰੀ ਦਾ।
ਤਰੀਕ ਤਰੀਕਾ ਨੂੰ ਲਾ ਲੈ ਫੜ ਰੱਖ।
ਉੱਤੋਂ ਉੱਤੋਂ ਥੋੜਾ ਉੱਤੋਂ ਮੰਮੀ ਲਿਖਿਆ। ਉਹ ਪਿਆਜ਼ ਸਾਰਾ ਪਾ ਉਹਦੇ ਇਕੱਠਾ ਕਰਕੇ।
ਕੋਈ ਨਹੀਂ, ਹੋਰ ਲਾਉਣਾ
ਉਹ ਆ ਲੈ। ਗੋਹਾ ਨਹੀਂ ਖਾ ਮੰਮੀ ਇਹ।
ਇਹ ਲੈ, ਸਹੀ ਆ।
ਇਹ ਜਿੱਦਾਂ ਕਰਦੀ
ਪੌਣੇ ਪੱਠੇ ਸਭ ਤਿੰਨ ਸਵਾ
ਯਾਰ ਯਾਰ ਹੋ ਗਿਆ ਆਇਆ
ਹੈ।
ਸਵਾ ਤਿੰਨ ਦਾ ਹੋ ਗਿਆ ਟਾਈਮ ਹੁਣ।
ਇਹ ਮੈਂ ਵੀਡੀਓ ਆਉਂਦਾ ਇਹਨਾਂ ਨੂੰ
ਕਿੱਥੇ ਆ? ਆ ਵਾਕਿਆ ਸਹੀ ਗੱਲ ਆਈ।
ਬਸ ਹੋ ਗਿਆ।
ਦੇਖੋ ਜੀ, ਸਾਡੇ ਮਿਸਤਰੀ ਸਾਹਿਬ ਬਾਬਾ ਜੀ ਨੇ ਸਾਨੂੰ ਆਰੇ ਲਾਇਆ ਸਾਰੇ ਟੱਬਰ ਨੂੰ। ਤੇ ਕੱਲ੍ਹ ਵੀ ਤੁਸੀਂ ਦੇਖਿਆ ਹੋਣਾ ਸਾਡੇ ਵਲੌਗ ਵਿੱਚ ਵੀ ਕੋਈ ਬੰਦਾ ਦਿਹਾੜੀਦਾਰ ਨਹੀਂ ਹੋਣਾ ਨਾ, ਅਸੀਂ ਆਪ ਹੀ ਸੀ। ਤੇ ਅੱਜ ਵੀ ਇੱਦਾਂ ਹੀ ਆ। ਤੇ ਦੋ ਦਿਨਾਂ ਦੇ ਅਸੀਂ ਤੁਸੀਂ ਹਿਸਾਬ ਲਾ ਲਓ ਵੀ ਹਜ਼ਾਰ ਰੁਪਇਆ ਬਚਾ ਲਿਆ ਸੀ। ਬਾਬਾ ਇੱਦਾਂ ਹੀ ਆ,
ਹੂੰ।
ਹਜ਼ਾਰ ਰੁਪਇਆ ਬਚਾ ਲਿਆ ਨਾਲ ਲੱਗ ਕੇ, ਹੈ ਨਾ, ਆਪ ਦਿਹਾੜੀਦਾਰ ਬਣ ਕੇ। ਚਲੋ ਖੈਰ ਆਪਣੇ ਕੰਮ ਦਾ ਕਾਹਦਾ ਦਿਹਾੜੀਦਾਰ ਹੁੰਦਾ ਆ, ਘਰ ਦੇ ਕੰਮ ਦਾ। ਤੇ ਆਪਣੇ ਘਰ ਦਾ ਕੰਮ ਆ, ਬੰਦਾ ਚਾਅ ਚਾਅ ਨਾਲ ਕਰ ਜਾਂਦਾ ਇੰਨਾ ਕੰਮ, ਹੈ ਨਾ, ਭੱਜੇ ਦੌੜ ਕੇ। ਤਾਂ ਅੱਜ ਕੱਲ੍ਹ ਦਿਹਾੜੀਦਾਰ ਵੀ ਜਿਹੜੇ ਆਉਂਦੇ ਆ, ਲੜਾਈ ਦਾ ਘਰ ਆ, ਬਹੁਤ ਲੜਦੇ ਆ ਕੇ।
ਮਰਜ਼ੀ ਨਾਲ ਆ।
ਹਾਂ ਸਹੀ ਗੱਲ, ਪਹਿਲੀ ਗੱਲ ਕੋਈ ਆਖੇ ਨਹੀਂ ਲੱਗਦਾ, ਕੰਮ ਕਰਕੇ ਰਾਜੀ ਨਹੀਂ ਹੈਗਾ। ਜੇ ਕੋਈ ਆਉਂਦਾ ਤਾਂ ਫਿਰ ਲੜਾਈ ਸ਼ੁਰੂ ਕਰਦੇ ਆ ਕੇ। ਫਿਰ ਲੜਾਈ ਤਾਂ ਅੱਗੇ ਲੱਗੀ ਆ, ਆਸਾਰ ਲੜਾਈ ਦੇ। ਚਲੋ ਵਾਹਿਗੁਰੂ ਮਿਹਰ ਕਰੇ, ਹੈ ਨਾ। ਹੁਣ ਚੌਂਕਾ ਚੁੱਲ੍ਹਾ ਵੱਡਾ ਜਿਹਾ ਲੱਗਣ ਲੱਗ ਗਿਆ। ਦੇਖੋ ਹਜੇ ਮੇਰੇ ਚੌਂਕਾ ਹੀ ਬਣਿਆ, ਚੁੱਲ੍ਹਾ ਤਾਂ ਬਣਨਾ ਹਜੇ। ਅੱਗੇ ਛੋਟਾ ਛੋਟਾ ਲੱਗਦਾ ਸੀ, ਹੁਣ ਵੱਡਾ ਵੱਡਾ ਲੱਗਣ ਲੱਗ ਗਿਆ ਨਾ ਪਲਾਸਟਰ ਹੋਣ ਕਰਕੇ।
ਤਿਆਰ ਹੋ ਗਿਆ।
ਸਹੀ ਗੱਲ, ਤਿਆਰ ਹੋ ਗਿਆ ਹੁਣ। ਜਦੋਂ ਪੈ ਗਿਆ ਫਰਸ਼ ਤਾਂ ਹੋਰ ਤਿਆਰ ਵਧੀਆ ਹੋ ਜਾਣਾ। ਵਧੀਆ ਲੱਗਦਾ ਡੱਬਾ ਜਿਹਾ ਚੌਰਸ ਜਿਹਾ ਲੱਗ ਵਧੀਆ ਲੱਗਦਾ ਚੌਰਸ ਜਿਹਾ। ਫਰਸ਼ ਪੈ ਕੇ ਹੋਰ ਸੋਹਣਾ ਲੱਗਣ ਲੱਗ ਪੈਣਾ ਕਲੀਅਰ ਇੱਕਦਮ। ਅਰੇ ਸ਼ੋ ਜਿਹੀ ਬਣੀ ਨਾ ਉਤੋਂ ਬੰਨੀ ਜਿਹੀ ਸੋਹਣੀ ਲੱਗੀ ਆ, ਵਧੀਆ ਲੱਗਦੀ ਆ। ਧੁੱਪ ਸਿਰ ਤੇ ਪਾਉਣੀ ਤੇ ਲੋ ਸਾਰੇ ਕਹਿੰਦੇ ਸੀ ਛਾਵੇਂ ਬੈਠੀਏ, ਪੱਖੇ ਥੱਲੇ ਬੈਠੀਏ। ਤੇ ਪੈਸਾ ਕਮਾਉਣਾ ਬੜਾ ਔਖਾ ਆ, ਖੱਟਣਾ ਸੌਖਾ ਤੇ ਕਮਾਉਣਾ ਬੜਾ ਔਖਾ। ਧੁੱਪਾਂ ਸਿਰ ਤੇ ਪਾਉਣੀਆਂ ਪੈਂਦੀਆਂ ਤੇ ਮਿਹਨਤਾਂ ਸਖਤ ਕਰਨੀਆਂ ਪੈਂਦੀਆਂ, ਫਿਰ ਹੀ ਬੁਲੰਦੀਆਂ ਛੂਹ ਹੁੰਦੀਆਂ। ਤੇ ਧੁੱਪ ਵੀ ਤਿੱਖੀ ਆ, ਟਿਕੀ ਪਈ ਆ। ਤੇ ਹੁਣ ਰਹਿ ਗਈ ਇੱਧਰਲੀ ਸਾਈਡ, ਹੈ ਨਾ, ਆਹ ਸਾਈਡ ਰਹਿ ਗਈ ਤੇ ਬਸ ਹੁਣ ਫਰਸ਼ ਪੈ ਜਾਣੀ ਆ।
ਹੂੰ। ਪਹਿਲੋਂ ਕਹਿੰਦੇ ਫਰਸ਼ ਪਾਓ।
ਹਾਂਜੀ,
ਫਰਸ਼ ਕਹਿੰਦੇ ਪਹਿਲੋਂ ਪਾਉਣੀ।
ਅੱਛਾ, ਪਹਿਲਾਂ ਫਰਸ਼ ਪਾਉਣੀ ਆ।
ਹੂੰ।
ਰੇਤਾ ਕਿੰਨੀ ਕੁ ਰਹਿ ਗਈ ਦੇਖੀਏ। ਬੱਲੇ ਵਾਲੀ ਰੇਤਾ ਡੈਡ ਬਹੁਤ ਲੱਗਾ ਸੀਗਾ ਤੇ ਰੇਤਾ ਵੀ ਬਹੁਤ ਖਾਧੀ ਆ ਰੋੜਿਆਂ ਨੇ। ਇੱਟ ਘੱਟ ਸੀਮੈਂਟ ਖਾਂਦੀ, ਰੋੜੇ ਜ਼ਿਆਦਾ ਖਾਂਦੇ ਆ। ਵਾਹਿਗੁਰੂ। ਫਿਰ ਇੱਧਰੋਂ ਹੋ ਗਿਆ ਤਾਂ ਵਧੀਆ ਲੱਗਣ ਲੱਗ ਪੈਣਾ। ਨਾਲ ਲੱਗਦਾ ਪਲਸਤਰ। ਪਹਿਲਾਂ ਗਾਰੇ ਚਣਾਈਆਂ ਹੁੰਦੀਆਂ ਸੀਗੀਆਂ, ਉਹਨਾਂ ਕਰੀ ਜਾਂਦੇ ਹੁੰਦੇ ਸੀਗੇ, ਪਰ ਇੱਟ ਬਹੁਤ ਸਾਫ਼ ਤੇ ਨਿਕਲਦੀ ਹੁੰਦੀ ਸੀ ਗਾਰੇ ਚਣਾਈਆਂ ਦੇ।
ਹੂੰ। ਉਹ ਟੁੱਟਦੀ ਨਹੀਂ।
ਸਹੀ ਗੱਲ ਆ। ਆਹ ਸੀਮੈਂਟ ਟੁੱਟ ਜਾਂਦੀ ਆ ਜਾਂ ਸਾਫ਼ ਹੀ ਨਹੀਂ ਹੁੰਦੀ।
ਚਾਹ ਬਣਾਉਣੇ ਘੁੱਟ ਹੁਣ ਤੇ ਲੰਗਰ ਪ੍ਰਸ਼ਾਦਾ ਛਕਾਤਾ ਬਾਬਾ ਜੀ ਨੂੰ ਤੇ ਹੁਣ ਚਾਹ ਬਣਾਉਂਦੇ ਆ। ਦੇਖੋ ਜੀ ਓਟਾ ਕਿੱਦਾਂ ਦਾ ਲੱਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਗੱਲ ਹੈ ਹੁਣ ਸਾਰੇ ਕੰਮ ਕਰਨੇ ਪੈਂਦੇ ਆ। ਹਾਂਜੀ, ਦੇਖੋ ਜੀ ਚੁੱਲ੍ਹਾ ਹਜੇ ਤਿਆਰ ਹੋਣਾ ਆ, ਸਿਰਫ ਚੌਂਕਾ ਹੀ ਔਰ ਓਟਾ ਤਿਆਰ ਹੋਇਆ। ਤੇ ਆ ਦੇਖੋ ਜੀ ਬਾਬਾ ਜੀ ਲੱਗੇ ਆ ਤੇ ਮਾਰ ਜੋਰਾਂ ਦੇ ਕੰਮ ਚੱਲਣ ਡਿਆ ਆ। ਤੇ ਦੇਖੋ ਜੀ ਉਹ ਓਟਾ ਹੋ ਗਿਆ ਤਿਆਰ ਤੇ ਹੁਣ ਲੱਗਣ ਡਿਆ ਵੱਡਾ ਵੱਡਾ, ਤੇ ਪਹਿਲਾਂ ਲੱਗਦਾ ਸੀ ਮੈਨੂੰ ਛੋਟਾ, ਹੁਣ ਹੋ ਗਿਆ ਤਿਆਰ। ਪਲਾਸਟਰ ਕੀਤਾ ਘੱਟੋ ਘੱਟ ਕਿੰਨਾ, ਡੇਢ ਡੇਢ ਬੋਰਾ ਖਾ ਗਿਆ, ਕਿੰਨਾ ਇੱਕ ਡੇਢ ਬੋਰਾ ਖਾ ਗਿਆ ਪੂਰਾ। ਕਿਉਂ ਜਿਹੜੇ ਰੋੜੇ ਰੋੜੇ ਸੀਗੇ ਉਹ ਆਪਾਂ ਇਕੱਠੇ ਕਰਕੇ ਲਾਏ ਆ, ਕਿਉਂ ਰੋੜੇ ਜਿਹੜੇ ਜ਼ਿਆਦਾ ਸੀਮੈਂਟ ਖਾਂਦੇ ਆ। ਤੇ ਚਲੋ ਖੈਰ ਇੱਕ ਵਾਰੀ ਖਾਣਾ ਕਿਹੜਾ ਇਹਨੇ ਵਾਰ-ਵਾਰ ਖਾਣਾ ਆ।
ਰੋੜਿਆਂ ਦਾ ਮੂੰਹ ਜ਼ਿਆਦਾ ਹੀ ਹੁੰਦੇ।
ਹਾਂਜੀ, ਇਹ ਤਾਂ ਗੱਲ ਹੈਗੀ ਆ। ਤੇ ਜ਼ਿਆਦਾ ਸੀਮੈਂਟ ਥੱਪ ਹੁੰਦਾ ਇਹਨਾਂ ਤੇ ਹੈ ਨਾ।
ਉੱਦਾਂ ਇੱਟ ਦੇ ਸਿਰੇ ਤੇ ਜਾ ਕੇ ਲੱਗਣਾ, ਇਹਦੇ ਦੋ ਵਾਰੀ ਲੱਗ।
ਹਾਂ, ਸਹੀ ਗੱਲ ਆ, ਫਿਰ ਵਾਧੂ ਲੱਗਦਾ ਨਾ। ਚਲੋ ਖੈਰ ਇੱਟ ਰੋੜਾ ਸਾਂਭਿਆ ਕਿਹੜਾ ਹੁਣ ਆਹ ਜਿਹੜਾ ਬਾਕੀ ਹੁਣ ਸਫਾਈ ਕਰਨੀ ਪੈਣੀ ਆ ਤੇ ਆਹ ਥਾਂ ਇੱਕੋ ਜਿਹਾ ਕਰਨਾ ਪੈਣਾ ਸਾਰਾ ਹੀ ਹਜੇ।
ਆ ਜਿਹੜੀਆਂ ਕੈਂਕਰਾਂ ਨੇ ਆਹ ਖੁੰਝੇ ਕਰਦੇ।
ਹਾਂਜੀ,
ਇੱਥੇ ਪਾਣੀ ਪਾ ਦੇ।
ਇੱਥੇ ਕਰਨਾ ਪੈਣਾ ਇਹਨੂੰ। ਤੇ ਹੁਣ ਫਰਸ਼ ਤਾਂ ਪੈ ਗਿਆ ਉੱਪਰ ਜੀ, ਹੁਣ ਪਾਉਣ ਲੱਗੇ ਘੋਲੂ ਬਾਬਾ ਜੀ ਤੇ ਸੀਮੈਂਟ ਘੋਲਣ ਡਏ ਆ। ਛੇ ਵਜੇ ਦਾ ਟਾਈਮ ਹੋ ਗਿਆ ਜੀ ਸ਼ਾਮ ਦਾ। ਇੱਦਾਂ ਸੀਮੈਂਟ ਨਾਲ ਹੱਥ ਨਹੀਂ ਖਰਾਬ ਹੁੰਦੇ
ਨਹੀਂ ਸਾਫ਼।
ਹਨਾ? ਕਈ ਤਾਂ ਕਹਿੰਦੇ ਸਾਡੇ ਸੀਮੈਂਟ ਨਾਲ ਹੱਥ ਖਰਾਬ ਹੁੰਦੇ ਆ। ਇਹ 'ਚ ਤੇਲ ਨਹੀਂ ਪਾਉਣਾ ਸਰ੍ਹੋਂ ਦਾ ਮਾੜਾ ਮੋਟਾ?
ਹੂੰ।
ਸਰ੍ਹੋਂ ਤੇਲ।
ਇਹ ਪੈਰ ਤਿਲਕਣ ਦਾ ਬਣ ਜਾਂਦਾ।
ਅੱਛਾ, ਉੱਦਾਂ ਕਹਿੰਦੇ ਰੰਗ ਸੋਹਣਾ ਆ ਜਾਂਦਾ ਨਾ ਸਰ੍ਹੋਂ ਦਾ ਤੇਲ ਪਾਉਣ ਨਾਲ, ਵਧੀਆ ਹੋ ਜਾਂਦਾ ਆ।
ਪੈਰ ਤਿਲਕਦਾ ਹੋ ਜਾਂਦਾ।
ਅੱਛਾ, ਉਹਦੇ ਨਾਲ ਨਾ ਨਾ ਇੱਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਪੈਰ ਤਿਲਕਣ ਵਾਲਾ।
ਝਾਈ ਜਿਹੀ ਹੋ ਜਾਂਦੀ।
ਹਾਂਜੀ, ਇਹ ਤਾਂ ਗੱਲ ਸਹੀ ਆ। ਵਧੀਆ। ਦੇਖੋ ਇਹ ਸਾਰੀ ਦਿਹਾੜੀ ਦੌੜ ਭੱਜ, ਮੂੰਹ ਧੋਣ ਦਾ ਟਾਈਮ ਲੱਗਦਾ ਨਹੀਂ ਹੈਗਾ ਜਦੋਂ ਘਰ ਕੰਮ ਚੱਲਦੇ ਹੋਣ ਹੈ ਨਾ। ਤੇ ਕੰਮ ਵੀ ਆ ਚਾਹ ਰਹਿ ਗਈ ਉੱਦਾਂ ਹੀ। ਚਲੋ ਪਾਣੀ ਪੀਣਾ ਲਿਆਉਣੀ ਮੈਂ।
ਪਾਣੀ ਵੀ ਲਿਆ ਥੋੜ੍ਹਾ। ਹੂੰ।
ਗਰਮੀ ਹੈਗੀ, ਪਿਆਸ ਬਹੁਤ ਲੱਗਦੀ ਆ।
ਗਰਮੀ ਆ।
ਹਾਂਜੀ, ਟੂਟੀ ਮੇਰੇ ਖਿਆਲ ਬੰਦ ਹੋ ਗਈ ਆ। ਟੂਟੀ ਖਰੇ ਬੰਦ ਹੋ ਗਈ, ਪਤਾ ਨਹੀਂ, ਦੇਖਦੀ ਆ। ਨਹੀਂ ਨਹੀਂ ਹੈਗਾ ਪਾਣੀ, ਚੱਲਦਾ ਪਿਆ ਪਾਣੀ ਟੂਟੀ ਦਾ।
ਨੋਰਮਲ ਪਾਣੀ ਪਾਣੀ ਪੀਣਾ ਚਾਹੀਦਾ ਹੈ, ਠੰਡਾ ਪਾਣੀ ਵੀ ਗਲਾ ਖਰਾਬ ਕਰਦਾ ਗਰਮੀ 'ਚ।
ਗੱਲ ਨੂੰ ਵੜਦਾ।
ਹਾਂਜੀ, ਆ ਲਓ ਫੜੋ।
ਆ ਗਏ ਬੱਚੇ।
ਔਰ ਤੇ ਮੇਰੇ ਖਿਆਲ ਬੋਰੀ ਵੀ ਫੇਰਦੇ ਹੁੰਦੇ ਨਾ ਬੋਰੀ।
ਬੋਰੀ ਕਿਹੜੀ ਆ ਵੇ?
ਹੂੰ।
ਦੂਜੇ ਤੇ।
ਹੁਣ ਚਲੋ ਹੱਥ ਨਾਲ ਇਹਨਾਂ ਨੇ ਕਰ ਦੇਣਾ ਇਦਾਂ ਕਰਕੇ।
ਹੋਇਆ।
ਹਾਂਜੀ, ਚੱਲੇ ਸ਼ਹਿਰ ਨੂੰ ਹੁਣ?
ਸ਼ਹਿਰ ਨੂੰ ਕੀ ਜਾਣਾ ਹੁਣ, ਸ਼ਹਿਰ ਨੂੰ ਹੁਣ ਪਹਿਲਾਂ ਜਾਣਾ ਹੁੰਦਾ, ਅੱਠ ਦੁਕਾਨਾਂ ਬੰਦ ਹੋ ਜਾਂਦੀਆਂ ਆ।
ਹਾਂ।
ਅੱਜ ਚੁੱਲ੍ਹੇ ਚੌਂਕੇ ਨੇ ਸਾ- ਦੋ ਦਿਨ ਲੰਘਾਤੇ ਮੇਰੇ।
ਠੀਕ ਹੀ ਹੋਇਆ, ਵਧੀਆ ਚੀਜ਼।
ਚਲੋ ਉਧਰ ਅੱਗੇ ਮੂੰਗੀ ਬੀਜ ਹੋਈ ਆ, ਨਾ ਮਸਰ ਬੀਜ ਹੋਏ ਆ।
ਕੋਈ ਵੀ ਨਹੀਂ ਕੰਮ, ਚਲ ਕੋਈ ਨਹੀਂ, ਖੈਰ ਅੱਜ ਦੀ ਦਿਹਾੜੀ ਆ ਜਾਂ ਦਿਨ ਹੀ ਆ, ਹੁਣ ਵਿਹਲੇ ਹੀ ਆ, ਜਿੱਦਾਂ ਮਰਜ਼ੀ ਆ।
ਚੌਂਕਾ ਚੁੱਲ੍ਹਾ ਕਾਹਦਾ ਬਣਾਇਆ, ਚਲਾ ਬਣਾਤਾ ਆ।
ਸਵਿਮਿੰਗ ਪੂਲ ਬਣਾਤਾ। ਚਲੋ ਜੀ, ਕਰਦੇ ਵਲੌਗ ਦਾ ਇੱਥੇ ਐਂਡ, ਤੇ ਦੱਸਿਓ ਜਰੂਰ ਤੁਹਾਨੂੰ ਕਿੱਦਾਂ ਚੌਂਕਾ ਚੁੱਲ੍ਹਾ ਲੱਗਾ, ਚੌਂਕਾ ਲੱਗਾ ਕਿੱਦਾਂ ਦਾ, ਤੇ ਕਮੈਂਟ ਕਰਕੇ ਦੱਸਿਓ ਜਰੂਰ ਦੱਸਿਓ ਜੀ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।